ਰਾਏ ਬਰੇਲੀ, ਕਲਿਆਣੀ ਅਤੇ ਮੰਗਲਾਗਿਰੀ ਦੇ ਵਿੱਚ AIIMS ਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ PM Modi ਗੁਜਰਾਤ ਦੇ ਰਾਜਕੋਟ ਤੋਂ ਵਰਚੁਅਲੀ ਤਰੀਕੇ ਦੇ ਨਾਲ ਦੱਸਦੀ ਕਿ ਉਦਘਾਟਨ ਕਰਨਗੇ। ਇਸ ਤੋਂ ਇਲਾਵਾ ਸੰਗਰੂਰ ਅਤੇ ਫਿਰੋਜ਼ਪੁਰ ਨੂੰ ਵੀ ਪੀਜੀਆਈ ਸੈਟੇਲਾਈਟ ਸੈਂਟਰ ਦੀ ਸੌਗਾਤ ਦਿੱਤੀ ਜਾਏਗੀ। ਤਾਂ ਚੰਡੀਗੜ੍ਹ ਪੀਜੀਆਈ ਦਾ ਸੰਗਰੂਰ ਦੇ ਵਿੱਚ ਸੈਟੇਲਾਈਟ ਸੈਂਟਰ ਖੁੱਲੇਗਾ। 300 ਬੈੱਡ ਵਾਲੇ ਸੈਟੇਲਾਈਟ ਸੈਂਟਰ ਦਾ ਉਦਘਾਟਨ ਹੋਏਗਾ। ਫਿਰੋਜ਼ਪੁਰ ਦੇ ਵਿੱਚ ਵੀ ਪੀਜੀਆਈ ਦੇ ਸੈਟੇਲਾਈਟ ਸੈਂਟਰ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਫਿਰੋਜ਼ਪੁਰ ਦੇ ਵਿੱਚ ਦੱਸਦੀ ਕਿ 100 ਬੈੱਡ ਵਾਲਾ ਸੈਟੇਲਾਈਟ ਸੈਂਟਰ ਬਣੇਗਾ ਔਰ 2026 ਦੇ ਵਿੱਚ ਪੂਰਾ ਬਣ ਕੇ ਤਿਆਰ ਹੋਣ ਦਾ ਟੀਚਾ ਹੈ। ਹਰਿਆਣਾ ਨੂੰ ਵੀ ਸੌਗਾਤ ਦੇਣਗੇ ਪ੍ਰਧਾਨ ਮੰਤਰੀ Modi. ਯੋਗ ਅਤੇ ਨੈਚੁਰਲ ਹੈਲਥ ਐਂਡ ਰਿਸਰਚ ਝੱਜਰ ਦਾ ਉਦਘਾਟਨ ਕੀਤਾ ਜਾਏਗਾ।
ਪੀਜੀਆਈ ਦਾ ਕੱਲ੍ਹ ਉਦਘਾਟਨ ਹੋ ਰਿਹਾ ਹੈ। ਮਾਨਨੀय ਪ੍ਰਧਾਨ ਮੰਤਰੀ ਜੀ ਸਵੇਰੇ ਵਰਚੁਅਲ ਕਰਕੇ ਉਦਘਾਟਨ ਕਰ ਰਹੇ ਨੇ। ਇਹਦਾ ਅੱਗੇ ਨੀਂਹ ਪੱਥਰ ਰੱਖਿਆ ਜਾਏਗਾ ਕੱਲ੍ਹ, ਫਿਰ ਇਹਦਾ ਟੈਂਡਰ ਲੱਗੇਗਾ ਤੇ ਕੰਮ ਸ਼ੁਰੂ ਹੋ ਜਾਏਗਾ। ਇਹਦੇ ਵਿੱਚ ਸਾਡੇ ਫਿਰੋਜ਼ਪੁਰ ਦੇ ਨਿਵਾਸੀ, ਜਲਾਲਾਬਾਦ, ਗੁਰੂ ਹਰਸਹਾਏ ਦੇ ਨਿਵਾਸੀ ਔਰ ਮੋਗਾ ਦੇ ਨਿਵਾਸੀ ਸਾਰਿਆਂ ਵਾਸਤੇ ਖੁਸ਼ਖਬਰੀ ਹੈ ਕਿ ਹੁਣ ਸਾਡੇ ਇੱਥੇ ਪੀਜੀਆਈ ਬਣ ਰਿਹਾ ਹੈ ਤੇ ਸਾਰਿਆਂ ਨੂੰ ਹੁਣ ਕੋਈ ਵੀ ਮੈਡੀਕਲ ਫੈਸਿਲਿਟੀ ਲੈਣ ਵਾਸਤੇ ਦੂਰ ਨਹੀਂ ਜਾਣਾ ਪਏਗਾ।
ਅਸੀਂ ਜੀ ਬਾਰਡਰ ਦੇ ਵਾਸਤੇ ਸਾਡੀ ਬਹੁਤ ਸਹੂਲਤਾਂ ਹੋ ਚੁੱਕੀ ਹੈ, ਜਿਹੜਾ ਮਨਮੋਹਨ ਸਿੰਘ ਦੇ ਟਾਈਮ ਦੇ ਆਇਆ ਸੀ, ਅੱਜ ਇਹਦਾ ਬਣਨ ਜਾ ਰਿਹਾ ਹੈ। ਬੜਾ ਵਧੀਆ ਸ਼ੁਰੂਆਤ ਹੋ ਰਹੀ ਹੈ। ਇਹ ਸਾਨੂੰ ਬਹੁਤ ਫਾਇਦਾ ਹੋਵੇਗਾ। ਅਸੀਂ ਇੱਥੋਂ ਬਾਰਡਰ ਤੋਂ, ਇੱਥੋਂ ਫਿਰੋਜ਼ਪੁਰ ਤੋਂ 18-20 ਕਿਲੋਮੀਟਰ ਬਾਰਡਰ ਪੈਂਦਾ, ਬਾਰਡਰ ਬੈਲਟ ਤੇ ਬੈਠੇ ਆ, ਪਰ ਸਾਨੂੰ ਬਹੁਤ ਹੀ ਫਾਇਦਾ ਹੋ ਗਿਆ। ਅੱਗੇ ਸਾਨੂੰ ਜਾਣਾ ਪੈਂਦਾ ਸੀ ਚੰਡੀਗੜ੍ਹ ਤੱਕ, ਲੇਕਿਨ ਸਾਨੂੰ ਇੱਥੇ ਬਹੁਤ ਹੀ ਬਾਰਡਰ ਬੈਲਟ ਨੂੰ ਐਸਸੀ ਕੋਟੇ ਦੇ ਅਸੀਂ ਬੰਦੇ ਆ, ਗਰੀਬ ਪਰਿਵਾਰਾਂ ਦੇ ਪਰਿਵਾਰ ਆ, ਲੇਕਿਨ ਸਾਨੂੰ ਬਹੁਤ ਇਹਦਾ ਫਾਇਦਾ ਹੋਵੇਗਾ ਜੀ, ਬਣਨ ਜਾ ਰਿਹਾ ਹੈ।
ਇਹ ਪ੍ਰੋਜੈਕਟ HL ਦਾ ਪ੍ਰੋਜੈਕਟ ਹੈਗਾ ਜੀ, ਜਿਹਨੂੰ ਸਵਦੇਸ਼ੀ ਇਨਫਰਾਸਟ੍ਰਕਚਰ ਪ੍ਰਾਈਵੇਟ ਲਿਮਟਿਡ ਕਰ ਰਹੀ ਹੈਗੀ ਹੈ ਜੀ। ਤੇ ਇਹ 2 ਈਅਰ ਦਾ ਪ੍ਰੋਜੈਕਟ ਹੈਗਾ ਜੀ, 287 ਕਰੋੜ ਦਾ ਪ੍ਰੋਜੈਕਟ ਹੈਗਾ ਜੀ ਇਹ। ਤੇ ਇਨਫਰਾਸਟ੍ਰਕਚਰ ਜਿਹੜਾ ਆਪਾਂ ਕਹੀਏ ਜੀ, ਮੋਬਿਲਾਈਜੇਸ਼ਨ ਜਿਹੜਾ ਹੈਗਾ ਸਾਡਾ, ਉਹ ਚਾਲੂ ਹੋ ਚੁੱਕਿਆ ਤੇ ਆਫਟਰ 15 ਡੇਜ਼ ਬਾਅਦ ਇਹ ਪ੍ਰੋਜੈਕਟ ਚਾਲੂ ਹੋ ਜਾਏਗਾ ਜੀ। ਜਿਹੜੀ ਕੰਪਲੀਸ਼ਨ ਟਾਈਮ 2 ਈਅਰ ਜੀ, ਵਿਦਇਨ 2 ਈਅਰ 'ਚ ਇਹ ਕੰਪਲੀਟ ਹੋਏਗਾ ਜੀ।
ਕੰਪਲੀਸ਼ਨ?
ਤਾਂ ਅੱਗੇ ਅਹਿਮ ਖਬਰ ਹੈ, ਆਉਣ ਵਾਲੇ 2-4 ਦਿਨ ਦੇ ਵਿੱਚ ਵੱਡਾ ਖੁਲਾਸਾ ਕਰਨਗੇ ਸੀਐਮ ਭਗਵੰਤ ਮਾਨ। ਦੱਸਦੀ ਕਿ ਪੰਜਾਬ ਦਾ ਪੈਸਾ ਖਾਣ ਵਾਲਿਆਂ ਨੂੰ ਛੱਡਾਂਗੇ ਨਹੀਂ, ਇਸ ਕਿਸਮ ਦੀ ਸਟੇਟਮੈਂਟ ਸੀਐਮ ਭਗਵੰਤ ਮਾਨ ਨੇ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੋਲ ਖੋਲਾਂਗੇ, ਇੱਕ ਰੁਪਿਆ ਵੀ ਇੱਧਰ ਉੱਧਰ ਨਹੀਂ ਜਾਣ ਦੇਵਾਂਗਾ। ਤਾਂ 2-4 ਦਿਨ ਦੇ ਵਿੱਚ ਨਵੇਂ ਖੁਲਾਸੇ ਦਾ ਦਾਅਵਾ ਹੈ ਸੀਐਮ ਮਾਨ ਨੇ। ਕੱਲ ਮੁਕੇਰੀਆਂ ਦੇ ਵਿੱਚ ਦੱਸਦੇ ਕਿ ਸਰਕਾਰ ਵਪਾਰੀ ਮਿਲਣੀ ਦੌਰਾਨ ਇਹ ਕਿਹਾ ਸੀ। ਤਾਂ ਲਗਾਤਾਰ ਦੂਜੇ ਦਿਨ ਵੀ ਸੀਐਮ ਮਾਨ ਦੀ ਵਪਾਰੀਆਂ ਦੇ ਨਾਲ ਮਿਲਣੀ ਦਾ ਪ੍ਰੋਗਰਾਮ।
ਜਾਣ ਦੇਊਂਗਾ ਔਰ ਜਿਹਨੇ ਪਹਿਲਾਂ ਖਾ ਲਿਆ, ਉਹਨੂੰ ਲੱਭਣ 'ਚ ਵੀ ਮੈਂ ਕੋਈ ਕਸਰ ਨਹੀਂ ਛੱਡਣੀ। ਪਹਾੜਾਂ ਦੇ ਪਹਾੜ ਖਾ ਗਏ।
ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਵੱਡੇ ਵੱਡਿਆਂ ਦੇ ਨਿਕਲਣਗੇ ਹੁਣ ਕਿੱਸੇ, ਐਡੇ ਐਡੇ ਐਗਰੀਮੈਂਟ ਕੀਤੇ ਹੋਏ ਨੇ, ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਲੋਕਾਂ ਲਈ ਕੀ ਨੇ, ਜਿਹੜੀ ਆਪਦੀ ਇੰਡਸਟਰੀ ਉਹਦੇ ਲਈ ਕੀ ਨੇ। ਆਉਣਗੇ ਖੁਲਾਸੇ 2-4 ਦਿਨਾਂ 'ਚ ਹੀ, ਤੁਸੀਂ ਹੈਰਾਨ ਰਹਿ ਜਾਓਗੇ, ਯਾਰ ਆਹ ਕਮਾਲ ਹੈ ਯਾਰ, ਇਹਨਾਂ ਨੂੰ ਵੋਟਾਂ ਪਾਈ ਗਈ ਯਾਰ। ਹੁਣ ਉਹ ਚੱਲ ਪਏ, ਕਹਿੰਦੇ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਤੁਹਾਡੇ ਤੋਂ ਤਾਂ ਬਚਾਇਆ ਹੁਣ ਥੋੜੇ ਚਿਰ ਪਹਿਲਾਂ ਹੀ, ਦੱਸੋ ਉਹਨਾਂ ਤੋਂ ਤਾਂ ਬਚਾਇਆ ਹੈ ਜੀ। ਹਾਂ, ਪਰਿਵਾਰ ਬਚਾਓ ਯਾਤਰਾ ਜ਼ਰੂਰ ਹੋ ਸਕਦੀ ਹੈ ਵੀ ਸਾਡਾ ਪਰਿਵਾਰ ਬਚਾਓ, ਕਿਉਂਕਿ ਟੱਬਰਾਂ ਦੇ ਟੱਬਰ ਤਾਂ ਵਿਹਲੇ ਕਰਤੇ ਤੁਸੀਂ, ਕੋਈ ਛੱਡਿਆ ਹੀ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਨਹੀਂ ਹੁੰਦੇ, ਸਭ ਮਾਂਜ ਕੇ।